ਬਾਈਟ ਵੀ ਲੈ ਲਓ, ਸ਼ਾਬਾਸ਼।
ਤੁਸੀਂ ਕਿੰਨੀ ਫੋਰਸ ਸੀ ਤੇ ਕੀ ਕੁਝ ਮਿਲਿਆ?
ਅੱਜ ਅਸੀਂ ਮੁਕਤਸਰ ਸਾਹਿਬ ਡਿਸਟ੍ਰਿਕਟ ਕੀ ਜੋ ਜੇਲ੍ਹ ਹੈਗੀ, ਉਹਦੇ ਅਸੀਂ ਦਿਨ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਹੈਗੀ। ਸਾਡੇ ਅਪਰੋਕਸੀਮੇਟ ਦੋ ਸੌ ਜਵਾਨ ਔਰ ਡੀਐਸਪੀ ਸਾਹਿਬ ਔਰ ਐਸਪੀ ਸਾਹਿਬ ਇੱਥੇ ਇਸ ਚੈਕਿੰਗ ਦੇ ਵਿੱਚ ਸ਼ਾਮਿਲ ਰਹੇ ਸੀ। ਅਸੀਂ ਥੋਰੋਲੀ ਚੈੱਕ ਕੀਤਾ ਹੈਗਾ ਜੇਲ੍ਹ ਆਫੀਸਰ ਨੂੰ ਨਾਲ ਲੈ ਕੇ, ਲੇਕਿਨ ਐਜ਼ ਆਫ now ਜੋ ਸਾਡੀ ਇਤਨੀ ਇੰਟੈਂਸਿਵ ਅਸੀਂ ਚੈਕਿੰਗ ਕੀਤੀ ਹੈ, ਪੈਰੀਫੇਰੀ ਏਰੀਆ ਵੀ ਚੈੱਕ ਕੀਤਾ ਹੈਗਾ ਐਂਟੀ ਸਬੋਟਾਜ ਜੋ ਸਾਡੇ ਡੌਗ ਹੈਗੇ ਔਰ ਇਕਵਿਪਮੈਂਟ ਹੈ ਉਹਨਾਂ ਦੇ ਨਾਲ, ਲੇਕਿਨ ਕੋਈ ਵੀ ਐਸੀ ਸਸਪੀਸ਼ੀਅਸ ਚੀਜ਼ ਸਾਨੂੰ ਨਹੀਂ ਮਿਲੀ ਹੈਗੀ। ਤੋ ਅਸੀਂ ਬਾਰ-ਬਾਰ ਰੈਗੂਲਰਲੀ ਇਸ ਜੇਲ੍ਹ ਕੀ ਚੈਕਿੰਗ ਕਰਦੇ ਰਹਿੰਦੇ ਹੈਗੇ ਔਰ ਇਹ ਸਾਡੀ ਮੁਹਿੰਮ ਕੰਟੀਨਿਊਅਸ ਜਾਰੀ ਰਹੇਗੀ ਤਾਂ ਕਿ ਜੋ ਅੰਦਰ ਜੋ ਐਂਟੀ ਸੋਸ਼ਲ ਐਲੀਮੈਂਟ, ਜੋ ਕ੍ਰਿਮੀਨਲ ਹੈਗੇ, ਅਕਿਊਜ਼ਡ ਜੋ ਕੈਦੀ ਹੈਗੇ, ਕੋਈ ਅੰਦਰ ਸੇ ਕੋਈ ਗਤੀਵਿਧੀ ਜਾਂ ਨੈਟਵਰਕ ਆਪਣਾ ਨਹੀਂ ਚਲਾ ਸਕੇ।